ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਮੈਂ ਧੰਨਵਾਦ ਜਿੱਥੇ ਜੱਜ ਸਾਹਿਬ ਦਾ ਕਰਦੀ ਹਾਂ, ਆਪਣੇ ਵਕੀਲ ਸਾਹਿਬ ਜੀ ਦਾ ਕਰਦੀ ਹਾਂ, ਉੱਥੇ ਹੀ ਮੈਂ ਧੰਨਵਾਦ ਮੀਡੀਆ ਦਾ ਵੀ ਕਰਦੀ ਹਾਂ, ਕਿਉਂਕਿ ਜੇਕਰ ਮੀਡੀਆ ਮੇਰੀ ਗੱਲ ਨਾ ਚੁੱਕਦਾ ਤੇ ਅੱਜ ਮੈਨੂੰ ਇਨਸਾਫ ਨਹੀਂ ਸੀ ਮਿਲਣਾ। ਅੱਜ ਮੈਨੂੰ ਬਹੁਤ ਬਹੁਤ ਖੁਸ਼ੀ ਆ, ਇਹ ਮੇਰੇ ਖੁਸ਼ੀ ਦੇ ਆਂਸੂ ਆ ਤੇ ਤੁਹਾਡੇ ਸਾਰਿਆਂ ਦੀ ਮਿਹਨਤ ਨਾਲ ਇਹ ਅੱਜ ਮੈਂ ਕੇਸ ਜਿੱਤੀ ਆ। ਬਹੁਤ ਜ਼ਿਆਦਾ ਥੈਂਕਫੁਲ ਆ ਮੈਂ ਮੀਡੀਆ ਦੀ ਔਰ ਜੱਜ ਸਾਹਿਬ ਦੀ ਕਿ ਜਿਨ੍ਹਾਂ ਨੇ ਮੇਰੀ ਸੁਣਵਾਈ ਕੀਤੀ ਆ।
ਤੁਸੀਂ ਬਹੁਤ ਭਾਵੁਕ ਹੋ ਰਹੇ ਹੋ ਇੱਥੇ। ਬਾਰਾਂ ਸਾਲ ਦਾ ਉਹ ਸਟਰਗਲ ਯਾਦ ਆ ਰਿਹਾ, ਉਹ ਸਾਰੀ ਪੀੜ ਜਿਹੜੀ ਹੈ ਉਹ ਯਾਦ ਆ ਰਹੀ ਹੈ, ਕੀ ਕੁਝ ਹੋਇਆ ਪਿਛਲੇ ਬਾਰਾਂ ਸਾਲਾਂ 'ਚ?
ਹਾਂਜੀ, ਬਿਲਕੁਲ, ਅੱਜ ਮੈਂ ਬਹੁਤ ਖੁਸ਼ ਹਾਂ। ਬਸ ਬਸ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ। ਮੈਂ ਬਹੁਤ
ਮਨਜਿੰਦਰ ਦਾ ਚਿਹਰਾ ਕਿਸ ਤਰੀਕੇ ਦਾ ਸੀਗਾ ਜੀ?
ਮੈਂ ਨਹੀਂ ਉਹਨਾਂ ਵੱਲ ਵੇਖਿਆ, ਮੈਂ ਸਿਰਫ ਤੇ ਸਿਰਫ ਉਸ ਇਨਸਾਫ ਦੇ ਦੇਵਤਾ ਵੱਲ ਵੇਖਿਆ ਜਿਨਨੇ ਮੈਨੂੰ ਅੱਜ ਇਨਸਾਫ ਦਿੱਤਾ ਹੈ। ਤੇ ਮੈਂ
ਸਾਰੇ ਦੋਸ਼ੀਆਂ ਨੂੰ ਕਿੰਨੀ ਕਿੰਨੀ ਸਜ਼ਾ ਹੋਈ ਹੈ?
ਵੱਖ-ਵੱਖ ਜਗ੍ਹਾ, ਜਾਣੀ ਕਿ ਵੱਖ-ਵੱਖ ਲੋਕਾਂ ਨੂੰ ਵੱਖ-ਵੱਖ, ਜਾਣੀ ਕਿ ਕੁਛ ਐਸਸੀ ਵੀ ਸੀਗੇ ਵਿੱਚ, ਉਹਨਾਂ ਨੂੰ ਹਾਂਜੀ ਘੱਟ ਨਹੀਂ, ਉਹਨਾਂ ਨੂੰ ਘੱਟ ਹੋਈ ਆ ਇੱਕ ਸਾਲ ਡੇਢ ਸਾਲ ਦੇ ਵਿੱਚ।
ਕਈਆਂ ਨੂੰ ਘੱਟ ਹੋਈ ਜਾਂ ਇਸ ਤੋਂ ਵੀ ਵੱਧ ਹੋਈ ਆ?
ਤੇ ਬਾਅਦ ਜਿਹੜੀ ਮਨਜਿੰਦਰ ਸਿੰਘ ਲਾਲਪੁਰਾ ਆ, ਉਹਨੂੰ ਜਿਹੜੀ ਚਾਰ ਸਾਲ ਮਾਨਯੋਗ ਕੋਰਟ ਨੇ ਜਿਹੜੀ ਆ ਸਜ਼ਾ ਕਰ।
ਹੂੰ ਸਿਰਫ ਉਹਨਾਂ ਨੂੰ ਇੰਨੀ ਹੋਈ ਹੈ ਕਿ ਜਾਂ
ਨਹੀਂ, ਹੋਰ ਵੀ ਕਾਫੀ ਦੋਸ਼ੀ ਨੇ ਜਿਹੜੀ ਆ, ਹਾਂਜੀ, ਐਸਸੀ ਐਕਟ ਦੇ, ਐਸਸੀ ਐਕਟ ਤੇ ਅਤੇ ਆਪਣਾ
ਐਸਸੀ ਐਸਸੀ ਐਕਟ ਤਹਿਤ ਜਿਹੜੀ ਚਾਰ ਸਾਲ ਦੀ ਸਜ਼ਾ ਹੋਈ।
ਅੱਜ ਤੁਹਾਡੀ ਸੁਰੱਖਿਆ ਦੇ ਲਈ ਵੀ ਗੱਲ ਹੋਈ ਕੋਈ, ਤੁਸੀਂ ਉਹਦੀ ਵੀ ਮੰਗ ਕੀਤੀ ਸੀ?
ਤਿੰਨ ਸੌ ਚੁਰੰਜਾ ਕੀਤੀ ਸੀ ਹੈਗੀ, ਪਰ ਅਜੇ ਮੈਨੂੰ ਲੱਗਦਾ ਨਹੀਂ ਹੈਗੀ ਕੋਈ ਸੁਰੱਖਿਆ ਦੀ ਗੱਲ, ਕਿਉਂਕਿ ਇਹਨਾਂ ਦੇ ਸਮਰਥਕ ਬਹੁਤ ਆਏ ਪਏ ਆ ਇੱਥੇ, ਜਾਣੀ ਕਿ ਜਿਹੜਾ ਸਾਡਾ ਵਿਰੋਧ ਕਰਨ ਲਈ ਆਏ ਪਏ। ਇਹ ਲੋਕ ਜਿਹੜਾ ਆਪਣਾ ਕੇਸ ਨਾ ਲੜਨ। ਸੋ ਅਸੀਂ ਹਮੇਸ਼ਾ ਜਿਹੜਾ ਆ ਉਹ ਮਾਨਯੋਗ ਕੋਰਟ ਤੇ ਬਾਬਾ ਸਾਹਿਬ ਅੰਬੇਡਕਰ ਦੇ ਕਾਨੂੰਨ ਤੇ ਜਿਹੜਾ ਵਿਸ਼ਵਾਸ ਰੱਖਿਆ, ਤੇ ਅੱਜ ਜਿਹੜਾ ਆ ਮਾਨਯੋਗ ਕੋਰਟ ਨੇ ਤੇ ਬਾਬਾ ਸਾਹਿਬ ਅੰਬੇਡਕਰ ਦੇ ਕਾਨੂੰਨ ਨੇ ਜਿਹੜਾ ਆ ਉਹ ਪ੍ਰੋਪਰ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਹੈ। ਅਸੀਂ ਧੰਨਵਾਦ ਕਰਦੇ ਹਾਂ ਬਾਬਾ ਸਾਹਿਬ ਦਾ ਵੀ, ਜਿਨ੍ਹਾਂ ਨੇ ਸਾਡੇ ਵਰਗੇ ਗਰੀਬਾਂ ਲਈ ਜਿਹੜਾ ਸਹੀ ਇਨਸਾਫ ਜਿਹੜਾ ਉਹਨੇ ਦਿੱਤਾ ਹੈ।
ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਮੈਂ ਧੰਨਵਾਦ ਜਿੱਥੇ ਜੱਜ ਸਾਹਿਬ ਦਾ ਕਰਦੀ ਹਾਂ, ਆਪਣੇ ਵਕੀਲ ਸਾਹਿਬ ਜੀ ਦਾ ਕਰਦੀ ਹਾਂ, ਉੱਥੇ ਹੀ ਮੈਂ ਧੰਨਵਾਦ ਮੀਡੀਆ ਦਾ ਵੀ ਕਰਦੀ ਹਾਂ, ਕਿਉਂਕਿ ਜੇਕਰ ਮੀਡੀਆ ਮੇਰੀ ਗੱਲ ਨਾ ਚੁੱਕਦਾ ਤੇ ਅੱਜ ਮੈਨੂੰ ਇਨਸਾਫ ਨਹੀਂ ਸੀ ਮਿਲਣਾ। ਅੱਜ ਮੈਨੂੰ ਬਹੁਤ ਬਹੁਤ ਖੁਸ਼ੀ ਆ, ਇਹ ਮੇਰੇ ਖੁਸ਼ੀ ਦੇ ਆਂਸੂ ਆ ਤੇ ਤੁਹਾਡੇ ਸਾਰਿਆਂ ਦੀ ਮਿਹਨਤ ਨਾਲ ਇਹ ਅੱਜ ਮੈਂ ਕੇਸ ਜਿੱਤੀ ਆ। ਬਹੁਤ ਜ਼ਿਆਦਾ ਥੈਂਕਫੁਲ ਆ ਮੈਂ ਮੀਡੀਆ ਦੀ ਔਰ ਜੱਜ ਸਾਹਿਬ ਦੀ ਕਿ ਜਿਨ੍ਹਾਂ ਨੇ ਮੇਰੀ ਸੁਣਵਾਈ ਕੀਤੀ ਆ।
ਤੁਸੀਂ ਬਹੁਤ ਭਾਵੁਕ ਹੋ ਰਹੇ ਹੋ ਇੱਥੇ। ਬਾਰਾਂ ਸਾਲ ਦਾ ਉਹ ਸਟਰਗਲ ਯਾਦ ਆ ਰਿਹਾ, ਉਹ ਸਾਰੀ ਪੀੜ ਜਿਹੜੀ ਹੈ ਉਹ ਯਾਦ ਆ ਰਹੀ ਹੈ, ਕੀ ਕੁਝ ਹੋਇਆ ਪਿਛਲੇ ਬਾਰਾਂ ਸਾਲਾਂ 'ਚ?
ਹਾਂਜੀ, ਬਿਲਕੁਲ, ਅੱਜ ਮੈਂ ਬਹੁਤ ਖੁਸ਼ ਹਾਂ। ਬਸ ਬਸ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ। ਮੈਂ ਬਹੁਤ
ਮਨਜਿੰਦਰ ਦਾ ਚਿਹਰਾ ਕਿਸ ਤਰੀਕੇ ਦਾ ਸੀਗਾ ਜੀ?
ਮੈਂ ਨਹੀਂ ਉਹਨਾਂ ਵੱਲ ਵੇਖਿਆ, ਮੈਂ ਸਿਰਫ ਤੇ ਸਿਰਫ ਉਸ ਇਨਸਾਫ ਦੇ ਦੇਵਤਾ ਵੱਲ ਵੇਖਿਆ ਜਿਨਨੇ ਮੈਨੂੰ ਅੱਜ ਇਨਸਾਫ ਦਿੱਤਾ ਹੈ। ਤੇ ਮੈਂ
ਸਾਰੇ ਦੋਸ਼ੀਆਂ ਨੂੰ ਕਿੰਨੀ ਕਿੰਨੀ ਸਜ਼ਾ ਹੋਈ ਹੈ?
ਵੱਖ-ਵੱਖ ਜਗ੍ਹਾ, ਜਾਣੀ ਕਿ ਵੱਖ-ਵੱਖ ਲੋਕਾਂ ਨੂੰ ਵੱਖ-ਵੱਖ, ਜਾਣੀ ਕਿ ਕੁਛ ਐਸਸੀ ਵੀ ਸੀਗੇ ਵਿੱਚ, ਉਹਨਾਂ ਨੂੰ ਹਾਂਜੀ ਘੱਟ ਨਹੀਂ, ਉਹਨਾਂ ਨੂੰ ਘੱਟ ਹੋਈ ਆ ਇੱਕ ਸਾਲ ਡੇਢ ਸਾਲ ਦੇ ਵਿੱਚ।
ਕਈਆਂ ਨੂੰ ਘੱਟ ਹੋਈ ਜਾਂ ਇਸ ਤੋਂ ਵੀ ਵੱਧ ਹੋਈ ਆ?
ਤੇ ਬਾਅਦ ਜਿਹੜੀ ਮਨਜਿੰਦਰ ਸਿੰਘ ਲਾਲਪੁਰਾ ਆ, ਉਹਨੂੰ ਜਿਹੜੀ ਚਾਰ ਸਾਲ ਮਾਨਯੋਗ ਕੋਰਟ ਨੇ ਜਿਹੜੀ ਆ ਸਜ਼ਾ ਕਰ।
ਹੂੰ ਸਿਰਫ ਉਹਨਾਂ ਨੂੰ ਇੰਨੀ ਹੋਈ ਹੈ ਕਿ ਜਾਂ
ਨਹੀਂ, ਹੋਰ ਵੀ ਕਾਫੀ ਦੋਸ਼ੀ ਨੇ ਜਿਹੜੀ ਆ, ਹਾਂਜੀ, ਐਸਸੀ ਐਕਟ ਦੇ, ਐਸਸੀ ਐਕਟ ਤੇ ਅਤੇ ਆਪਣਾ
ਐਸਸੀ ਐਸਸੀ ਐਕਟ ਤਹਿਤ ਜਿਹੜੀ ਚਾਰ ਸਾਲ ਦੀ ਸਜ਼ਾ ਹੋਈ।
ਅੱਜ ਤੁਹਾਡੀ ਸੁਰੱਖਿਆ ਦੇ ਲਈ ਵੀ ਗੱਲ ਹੋਈ ਕੋਈ, ਤੁਸੀਂ ਉਹਦੀ ਵੀ ਮੰਗ ਕੀਤੀ ਸੀ?
ਤਿੰਨ ਸੌ ਚੁਰੰਜਾ ਕੀਤੀ ਸੀ ਹੈਗੀ, ਪਰ ਅਜੇ ਮੈਨੂੰ ਲੱਗਦਾ ਨਹੀਂ ਹੈਗੀ ਕੋਈ ਸੁਰੱਖਿਆ ਦੀ ਗੱਲ, ਕਿਉਂਕਿ ਇਹਨਾਂ ਦੇ ਸਮਰਥਕ ਬਹੁਤ ਆਏ ਪਏ ਆ ਇੱਥੇ, ਜਾਣੀ ਕਿ ਜਿਹੜਾ ਸਾਡਾ ਵਿਰੋਧ ਕਰਨ ਲਈ ਆਏ ਪਏ। ਇਹ ਲੋਕ ਜਿਹੜਾ ਆਪਣਾ ਕੇਸ ਨਾ ਲੜਨ। ਸੋ ਅਸੀਂ ਹਮੇਸ਼ਾ ਜਿਹੜਾ ਆ ਉਹ ਮਾਨਯੋਗ ਕੋਰਟ ਤੇ ਬਾਬਾ ਸਾਹਿਬ ਅੰਬੇਡਕਰ ਦੇ ਕਾਨੂੰਨ ਤੇ ਜਿਹੜਾ ਵਿਸ਼ਵਾਸ ਰੱਖਿਆ, ਤੇ ਅੱਜ ਜਿਹੜਾ ਆ ਮਾਨਯੋਗ ਕੋਰਟ ਨੇ ਤੇ ਬਾਬਾ ਸਾਹਿਬ ਅੰਬੇਡਕਰ ਦੇ ਕਾਨੂੰਨ ਨੇ ਜਿਹੜਾ ਆ ਉਹ ਪ੍ਰੋਪਰ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਹੈ। ਅਸੀਂ ਧੰਨ।
ਧੰਨਵਾਦ ਕਰਦੇ ਹਾਂ ਬਾਬਾ ਸਾਹਿਬ ਦਾ ਵੀ, ਜਿਨ੍ਹਾਂ ਨੇ ਸਾਡੇ ਵਰਗੇ ਗਰੀਬਾਂ ਲਈ ਜਿਹੜਾ ਸਹੀ ਇਨਸਾਫ ਜਿਹੜਾ ਉਹਨੇ ਦਿੱਤਾ।